ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਬੇਨਤੀ ਆ ਸਾਰੇ ਗੜ੍ਹਦੀਵਾਲਾ ਦੇ ਇਲਾਕੇ ਦੇ ਅਤੇ ਸ਼ਹਿਰ ਨਿਵਾਸੀਆਂ ਨੂੰ, ਹੱਥ ਬੰਨ੍ਹ ਕੇ ਬੇਨਤੀ ਆ, ਵੀਡੀਓ ਨੂੰ ਜਰੂਰ ਸੁਣਿਓ, ਦੋ ਮਿੰਟ ਦਾ ਸਮਾਂ ਕੱਢ ਕੇ ਵੀਡੀਓ ਜਰੂਰ ਸੁਣਿਓ ਤੇ ਇਹਨੂੰ ਵੀਡੀਓ ਨੂੰ ਸ਼ੇਅਰ ਵੀ ਜਰੂਰ ਕਰਿਓ। ਹਰੇਕ ਪਿੰਡ ਦੇ ਵਿੱਚ, ਹਰੇਕ ਘਰ ਦੇ ਵਿੱਚ ਵੀਡੀਓ ਜਰੂਰ ਪਹੁੰਚਣੀ ਚਾਹੀਦੀ ਆ। ਸਾਡੇ ਇਲਾਕੇ ਦੇ ਵਿੱਚ, ਗੜ੍ਹਦੀਵਾਲਾ ਦੇ ਲਾਗੇ ਪਿੰਡਾਂ ਦੇ ਵਿੱਚ ਬਹੁਤ ਹੀ ਕੈਂਸਰ ਦੇ ਜਿਹੜੀਆਂ ਮਰੀਜ਼ ਅੱਗੇ ਆ ਰਹੇ ਸੀ ਤੇ ਆਪਾਂ ਇਸ ਨੂੰ ਮੱਦੇਨਜ਼ਰ ਦੇਖਦੇ ਵੀ ਇੰਨੀ ਗੰਭੀਰ ਬਿਮਾਰੀ, ਨਾ ਮੁਰਾਦ ਬਿਮਾਰੀ ਜਦੋਂ ਲਾਸਟ ਸਟੇਜ ਤੇ ਆ ਜਾਂਦੀ ਆ, ਫੇਰ ਹੀ ਕਿਉਂ ਪਤਾ ਲੱਗਦਾ? ਅਸੀਂ ਸਾਡੀਆਂ ਮਾਵਾਂ ਭੈਣਾਂ ਉਦੋਂ ਪਹਿਲੀ ਸਟੇਜ ਤੇ ਕਿਉਂ ਨਹੀਂ ਪਤਾ ਲੱਗਦਾ ਸੀ? ਕਿਉਂ ਕਿਉਂ ਉਸ ਚੀਜ਼ ਤੋਂ ਖੁੰਝ ਜਾਂਦੇ ਆ? ਜਦੋਂ ਅਸੀਂ ਲਾਸਟ ਸਟੇਜਾਂ ਤੇ ਜਦੋਂ ਆ ਜਾਂਦਾ, ਫੇਰ ਹੀ ਕਿਉਂ ਪਤਾ ਲੱਗਦਾ? ਇਸ ਨੂੰ ਮੱਦੇਨਜ਼ਰ ਦੇਖਦੇ ਹੋਏ ਆਪਾਂ ਸਾਰੀ ਸਲਾਹ ਕਰਕੇ ਇੱਕ ਪੰਦਰਾਂ ਤਰੀਕ ਨੂੰ ਇੱਕ ਕੈਂਪ ਲਾਇਆ ਜਾ ਰਿਹਾ ਹੈ। ਗੜ੍ਹਦੀਵਾਲਾ ਸੰਸਥਾ ਦੇ ਜਿਹੜਾ ਨਵਾਂ ਬਣਿਆ ਦਫ਼ਤਰ ਆ, ਉਹਦੇ ਵਿੱਚ ਕੈਂਪ ਲਾਇਆ ਜਾ ਰਿਹਾ, ਮਾਸਟਰ ਗੁਰਿੰਦਰਜੀਤ ਸਿੰਘ ਹੁਣਾਂ ਦੀ ਯਾਦ ਦੇ ਵਿੱਚ ਜੋ ਦਫ਼ਤਰ ਬਣਾਇਆ ਗਿਆ। ਮੇਰੀ ਇੱਕ ਹੱਥ ਬੰਨ੍ਹ ਕੇ ਬੇਨਤੀ ਸਾਰੀ ਸੰਗਤ ਨੂੰ, ਤੁਸੀਂ ਇੱਕ ਸੇਵਾ ਕਰ ਸਕਦੇ ਆ, ਜਿਹੜੇ ਪਿੰਡਾਂ ਦੇ ਮੋਹਤਬਾਰ, ਕੋਈ ਸੁਸਾਇਟੀਆਂ ਵਾਲੇ ਵੀਰ ਆ, ਉਹ ਸੇਵਾ ਕਰ ਸਕਦੇ। ਕਿੱਦਾਂ ਕਰ ਸਕਦੇ? ਤੁਸੀਂ ਪਿੰਡਾਂ ਦੇ ਵਿੱਚ ਲੋੜਵੰਦ ਔਰਤਾਂ ਜਿਹੜੇ ਵਿਚਾਰੇ ਇੱਥੇ ਪਹੁੰਚ ਨਹੀਂ ਸਕਦੇ, ਜਿਹੜੇ ਤਾਂ ਪਹੁੰਚ ਸਕਦੇ ਆ ਉਹ ਜ਼ਰੂਰ ਇਸ ਕੈਂਪ ਦੇ ਵਿੱਚ ਹਿੱਸਾ ਲਓ, ਤੇ ਜਿਹੜੇ ਨਹੀਂ ਪਹੁੰਚ ਸਕਦੇ ਤੁਸੀਂ ਪਿੰਡਾਂ ਦੇ ਵਿੱਚ ਆਪਣਾ ਸਾਧਨ ਤੇ, ਕੋਈ ਕੋਈ ਟਰਾਲੀ ਟਰੈਕਟਰ ਤੇ, ਕੋਈ ਗੱਡੀ ਦੇ ਵਿੱਚ, ਕੋਈ ਮੋਟਰਸਾਈਕਲ ਤੇ, ਤੁਸੀਂ ਵੱਧ ਤੋਂ ਵੱਧ ਇੱਥੇ ਸੰਗਤ ਲੈ ਕੇ ਪਹੁੰਚੋ, ਔਰਤਾਂ ਨੂੰ ਲੈ ਕੇ ਪਹੁੰਚੋ, ਕਿਉਂਕਿ ਬਹੁਤ ਜ਼ਿਆਦਾ ਕੇਸ ਆ ਰਹੇ, ਔਰਤਾਂ ਦੀ ਛਾਤੀ ਦੇ ਕੇਸ ਆ ਰਹੇ, ਬੱਚੇਦਾਨੀ ਦੇ ਜ਼ਿਆਦਾ ਕੇਸ ਆ ਰਹੇ ਆ ਤੇ ਬੰਦਿਆਂ ਦੀਆਂ ਗਦੂਤਾਂ ਦੇ ਕੇਸ ਆ ਰਹੇ ਆ, ਜਿਹੜਾ ਜ਼ਿਆਦਾਤਰ ਕੈਂਸਰ ਦੇ ਜਿਹੜੇ ਮਰੀਜ਼ ਉਹ ਆ ਰਹੇ ਆ। ਤੇ ਸਾਰੇ ਸਰੀਰ ਦੇ ਚੈੱਕਅਪ ਕੀਤਾ ਜਾਊਗਾ, ਅੱਖਾਂ ਦਾ ਕੈਂਪ ਲਾਇਆ ਜਾਊਗਾ ਜਿਹਦੇ ਵਿੱਚ ਫ੍ਰੀ ਐਨਕਾਂ ਵੀ ਦਿੱਤੀਆਂ ਜਾਣਗੀਆਂ। ਮੇਰੀ ਬੇਨਤੀ ਹੈ ਇੰਨੀ ਵੱਧ ਚੜ੍ਹ ਕੇ ਸਾਰੀ ਸੰਗਤ ਨੂੰ ਇਸ ਕੈਂਪ ਨੂੰ ਜ਼ਰੂਰ ਪਹੁੰਚੋ। ਕੋਈ ਜ਼ੋਰ ਨਹੀਂ ਲੱਗਦਾ, ਕੋਈ ਤੁਹਾਡੇ ਕੋਲ ਪੈਸਾ ਨਹੀਂ ਲਿਆ ਜਾਊਗਾ। ਆਪਾਂ ਕਿਉਂ ਔਰਤਾਂ ਕਿਸੇ ਦੀ ਜਾਨ ਤੁਸੀਂ ਇਸ ਕੈਂਪ ਦੇ ਵਿੱਚ ਲਿਆਉਂਗੇ? ਕਿਸੇ ਦੀ ਪਹਿਲਾਂ ਜਾਂਚ, ਅਸੀਂ ਕਿਉਂ ਡਰਦੇ ਹਾਂ? ਪਹਿਲੀ ਗੱਲ ਤਾਂ ਅਸੀਂ ਡਰਦੇ ਹਾਂ ਉਸ ਬਿਮਾਰੀ ਦਾ ਨਾਂ ਲੈਣ ਤੋਂ ਵੀ ਕਿਤੇ ਸਾਨੂੰ ਨਿਕਲ ਨਾ ਜਾਵੇ, ਤੇ ਜੇ ਅਸੀਂ ਉਹਦੀ ਜਾਂਚ ਕਰਾਂਗੇ, ਕੋਈ ਮੁੱਢਲੀ ਸ਼ੁਰੂਆਤੀ ਦੌਰ ਦੇ ਵਿੱਚ ਉਹ ਬਿਮਾਰੀ ਫੜੀ ਜਾਊਗੀ ਤਾਂ ਉਹਦਾ ਇਲਾਜ ਵੀ ਬਹੁਤ ਇਲਾਜ ਵੀ ਹੈਗਾ। ਜਦੋਂ ਆਪਾਂ ਲਾਸਟ ਸਟੇਜ ਤੇ ਚੱਲ ਜਾਂਦੀ ਆ, ਉਦੋਂ ਸਾਡਾ ਪੈਸਾ ਵੀ ਲੱਗ ਜਾਂਦਾ ਤੇ ਸਾਡਾ ਉਦੋਂ ਨੁਕਸਾਨ ਵੀ ਬਹੁਤ ਵੱਡੇ ਪੱਧਰ ਤੇ ਹੁੰਦਾ। ਮੇਰੀ ਬੇਨਤੀ ਆ ਸਾਰੀ ਸੰਗਤ ਨੂੰ, ਆਪਾਂ ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵੀਡੀਓ ਨੂੰ, ਹਰੇਕ ਦੇ ਮੋਬਾਈਲ ਤੱਕ ਪਹੁੰਚਾਓ। ਸਾਰੇ ਇਸ ਪੰਦਰਾਂ ਤਰੀਕ ਨੂੰ ਸਵੇਰੇ ਦਸ ਵਜੇ ਸ਼ੁਰੂਆਤ ਕੀਤੀ ਜਾਊਗੀ ਕੈਂਪ ਦੀ, ਸ਼ਾਮ ਚਾਰ ਵਜੇ ਤੱਕ ਇਹ ਕੈਂਪ ਚੱਲੂਗਾ, ਜਿਹਦੇ ਵਿੱਚ ਔਰਤਾਂ ਦੇ, ਬੰਦਿਆਂ ਦੇ ਸਾਰੇ ਟੈਸਟ ਸਰੀਰ ਦੇ ਕੀਤੇ ਜਾਣਗੇ, ਜਿਹਦੇ ਵਿੱਚ ਵਰਲਡ ਕੇਅਰ ਸੈਂਟਰ ਅਤੇ ਵਰਧਮਾਨ ਸੁਸਾਇਟੀ ਵੱਲੋਂ ਇਹ ਕੈਂਪ ਜਿਹੜਾ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਲਾਇਆ ਜਾ ਰਿਹਾ ਹੈ।
ਤੇ ਹੁਣ ਤੁਸੀਂ, ਮੈਂ ਪਹਿਲਾਂ ਵੀ ਦੱਸ ਚੁੱਕਾ, ਇੱਕ ਸੇਵਾ ਕਰਨੀ ਆ ਤੁਸੀਂ ਪਿੰਡਾਂ ਦੇ ਵਿੱਚ ਜਿਹੜੇ ਮੋਹਤਬਾਰ ਆ, ਕੁਝ ਵੱਧ ਤੋਂ ਵੱਧ ਔਰਤਾਂ ਨੂੰ, ਬੰਦਿਆਂ ਨੂੰ ਅਵੇਅਰ ਅਵੇਅਰ ਕਰਕੇ ਲੈ ਕੇ ਆਓ। ਇੱਕ ਅਵੇਅਰਨੈਸ ਕੈਂਪ ਵੀ ਲਾਇਆ ਜਾਊਗਾ, ਜੇ ਕੋਈ ਟੈਸਟ ਵੀ ਕਰਾਉਣੇ ਨਾਲ ਅਵੇਅਰ ਵੀ ਕੀਤਾ ਜਾਊਗਾ ਵੀ ਆਪਾਂ ਕੈਂਸਰ ਤੋਂ ਕਿਵੇਂ ਬਚਿਆ ਜਾ ਸਕਦਾ, ਕੈਂਸਰ ਕਿਵੇਂ ਹੋਊਗੀ, ਉਹਦੇ ਲੱਛਣ ਕੀ ਆ ਕੈਂਸਰ ਦੇ, ਇਹ ਇਹ ਵੀ ਜ਼ਰੂਰ ਇਸ ਕੈਂਪ ਦੇ ਵਿੱਚ ਦੱਸਿਆ ਜਾਊਗਾ। ਮਾਹਰ ਆ ਰਹੇ ਇਸ ਕੈਂਪ ਦੇ ਵਿੱਚ। ਆਪਾਂ ਬਣਦੀ ਜਿਹੜੀ ਇੱਕ ਸਾਡੀ ਜਿਹੜੀ ਜ਼ਿੰਮੇਵਾਰੀ ਬਣਦੀ ਆ, ਆਪਣੇ ਆਪਣੇ ਪਿੰਡਾਂ ਨੂੰ ਬਚਾ ਲਈਏ। ਜੋ ਹਾਲਾਤ ਬਣਦੇ ਜਾ ਰਹੇ ਆ ਸਾਡੇ ਇਲਾਕਿਆਂ ਦੇ ਵਿੱਚ, ਜੋ ਪਾਣੀ ਦੇ ਹਾਲਾਤ ਬਣਦੇ ਜਾ ਰਹੇ ਆ, ਕਿਉਂ ਬਿਮਾਰੀਆਂ, ਕਿਉਂ ਕੈਂਸਰ ਇਹੋ ਜਿਹੀ ਨਾਮੁਰਾਦ ਬਿਮਾਰੀ ਦੇ ਕੇਸ ਕਿਉਂ ਵੱਧਦੇ ਜਾ ਰਹੇ, ਇਹਨੂੰ ਵੀ ਆਪਾਂ ਘੋਖ ਪੜਤਾਲ ਕਰੀਏ, ਇਹਨੂੰ ਵੀ ਆਪਾਂ ਬਚਾ ਲਈਏ। ਮੇਰੀ ਬੇਨਤੀ ਆ ਸਾਰਿਆਂ ਨੂੰ ਹੱਥ ਬੰਨ੍ਹ ਕੇ ਜ਼ਰੂਰ ਇਸ ਕੈਂਪ ਦਾ ਹਿੱਸਾ ਲਓ। ਸਾਡੀ ਸੁਸਾਇਟੀ ਦੇ ਮੈਂਬਰ ਬਾਬਾ ਦੀਪ ਸਿੰਘ ਸੇਵਾ ਦਲ ਦਾ ਸਮੂਹ ਪਰਿਵਾਰ ਖੜਾ ਹੈ, ਤੁਹਾਨੂੰ ਅਪੀਲ ਕਰ ਰਿਹਾ, ਇਸ ਕੈਂਪ ਦੇ ਵਿੱਚ ਜ਼ਰੂਰ ਪਹੁੰਚੋ।
World Cancer Care and Vardhman Group, ਜਿਨ੍ਹਾਂ ਨੇ ਸਾਡੇ ਨਾਲ ਸ਼ੇਕ ਹੈਂਡ ਕੀਤੇ ਆ ਹੁਸ਼ਿਆਰਪੁਰ ਤੇ ਕੰਢੀ ਇਲਾਕੇ ਨੂੰ ਚੈੱਕਅਪ ਕਰਨ ਦੇ ਲਈ। ਪਹਿਲਾਂ ਤਾਂ ਸਾਡੇ ਜੀ ਜਿਹੜੇ ਇਸ ਮਹੀਨੇ ਦੇ ਕੈਂਪ ਹੈ ਆ ਸਤੰਬਰ ਦੇ, ਉਹ ਤੁਸੀਂ ਲਿਸਟ ਲੈ ਲਓ ਮੇਰੇ ਤੋਂ। ਪੰਦਰਾਂ ਸਤੰਬਰ ਨੂੰ ਅਸੀਂ ਹੋਵਾਂਗੇ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਆਫਿਸ, ਗੜ੍ਹਦੀਵਾਲ, ਹੁਸ਼ਿਆਰਪੁਰ। ਉਸ ਤੋਂ ਬਿਨਾਂ ਮੈਂ ਬੇਨਤੀ ਕਰਨ ਲੱਗਾ ਸਾਰੀਆਂ ਰੋਟਰੀ ਕਲੱਬਸ, ਲਾਇਨਸ ਕਲੱਬ, ਸਭ ਸਮਾਜਿਕ ਜਥੇਬੰਦੀਆਂ, ਕਲੱਬਸ ਬਣੀਆਂ ਪਿੰਡਾਂ 'ਚ, ਕਮ ਫਾਰਵਰਡ। ਅਸੀਂ ਹਰ ਮਹੀਨੇ ਤਿੰਨ ਕੈਂਪ ਦੇਵਾਂਗੇ ਕੰਢੀ ਦੇ ਇਲਾਕੇ ਨੂੰ, ਹੁਸ਼ਿਆਰਪੁਰ ਨੂੰ, ਹਰ ਮਹੀਨੇ, ਠੀਕ ਹੈ। ਮੈਂ thanks ਕਰਦਾ ਵਰਧਮਾਨ ਗਰੁੱਪ, ਜਿਨ੍ਹਾਂ ਨੇ ਆਣ ਕੇ ਸਾਡੇ ਨਾਲ ਸ਼ੇਕ ਹੈਂਡ ਕੀਤਾ ਤੇ ਮਨੁੱਖਤਾ ਦੀ ਸੇਵਾ ਦੇ ਵਿੱਚ ਸਾਡੇ ਨਾਲ ਪੂਰਾ ਸਹਿਯੋਗ ਕਰਾ ਰਹੇ ਆ, ਠੀਕ ਹੈ। ਵਰਲਡ ਕੈਂਸਰ ਉਹ ਚੀਜ਼ ਹੈ ਜਿਹੜੀ ਕਿ ਤੁਹਾਡੇ ਦਰਵਾਜ਼ੇ ਤੇ ਸਾਡੀਆਂ ਬੱਸਾਂ ਆਣ ਖੜਨਗੀਆਂ ਕੈਂਸਰ ਦੀਆਂ। ਅੱਠ ਕਿਸਮ ਦਾ ਕੈਂਸਰ ਚੈੱਕਅਪ ਕਰਾਂਗੇ। ਇਹਨਾਂ ਦੇ ਵਿੱਚ ਕਿਹੜਾ ਕਿਹੜਾ? ਪਹਿਲਾਂ ਤਾਂ ਬੀਪੀ, ਡਾਇਬਟੀਜ਼ ਸਭ ਦਾ ਚੈੱਕਅਪ ਕਰਾਂਗੇ, ਮੂੰਹ ਦਾ ਕੈਂਸਰ, ਗਲੇ ਦਾ, ਠੀਕ ਹੈ, ਡਿਵਾਈਡ ਇਨ ਟੂ ਪਾਰਟਸ। ਔਰਤ ਦੇ ਵਿੱਚ ਦੋ ਕੈਂਸਰ ਪਾਏ ਜਾਂਦੇ ਆ ਜੋ ਕਿ ਬਹੁਤ ਹੀ ਭਿਆਨਕ ਹੈ, ਛਾਤੀ ਦਾ ਤੇ ਬੱਚੇਦਾਨੀ ਦਾ, ਠੀਕ ਹੈ। ਮੇਲ ਦੇ ਵਿੱਚ ਗਦੂਦਾਂ ਦਾ ਕੈਂਸਰ, ਜਿਹਨੂੰ ਪ੍ਰੋਸਟੇਟ ਕੈਂਸਰ ਹੈ। ਬਲੱਡ ਕੈਂਸਰ ਦੀ ਸਾਡੀ ਲੈਬ ਹੋਣੀ ਹੈ, ਬੀਐਮਡੀ ਸਭ ਦੀ ਕਰਾਂਗੇ ਹੱਡੀਆਂ ਦਾ, ਠੀਕ ਹੈ। ਐਂਡ ਜਨਰਲ ਮੈਡੀਸਨ, ਖੁੱਲਾ ਦਵਾਈ ਦਾ ਲੰਗਰ ਹੋਏਗਾ, ਜਾਗਰਤਾ ਦੇ ਪਰਚੇ, ਜਾਗਰਤਾ ਦੇ ਲੈਕਚਰ ਹੋਣਗੇ, ਠੀਕ ਹੈ। ਇਹ ਮੇਰੀ ਹੱਥ 'ਚ ਅੱਖਾਂ ਦੀਆਂ ਬੱਸਾਂ ਆਉਣਗੀਆਂ ਸਾਡੀਆਂ, ਸੱਚ ਮੈਂ ਭੁੱਲ ਹੀ ਗਿਆ ਸੀ ਦੱਸਣਾ, ਐਨਕ ਫ੍ਰੀ ਦੇਵਾਂਗੇ। ਹਰ ਕੈਂਪ ਸਾਡੀਆਂ ਅੱਖਾਂ ਦੀਆਂ ਬੱਸਾਂ ਵੀ ਪਹੁੰਚਣਗੀਆਂ, ਨਵੀਆਂ ਤਿਆਰ ਹੋ ਰਹੀਆਂ। ਅੱਖਾਂ ਚੈੱਕਅਪ ਕਰਕੇ ਸਾਡੇ ਪੰਜ ਛੇ ਮਿੰਟ ਉਹਦੀ ਲੰਬੀ ਲਾਈਨ ਲੱਗਦੀ ਹੈ, ਪੰਜ ਛੇ ਮਿੰਟ ਲੱਗਦੇ ਆ ਇੱਕ ਪੇਸ਼ੈਂਟ ਦੇ ਅੱਖਾਂ ਚੈੱਕਅਪ। ਜੇ ਮੇਰੀਆਂ ਅੱਖਾਂ ਇੰਗਲੈਂਡ ਚੈੱਕਅਪ ਹੁੰਦੀਆਂ, ਉਵੇਂ ਹੋਣਗੀਆਂ ਹੁਸ਼ਿਆਰਪੁਰ 'ਚ ਸਭ ਦੀਆਂ, ਠੀਕ ਹੈ। ਪਲੀਜ਼ ਤੁਸੀਂ ਵੱਧ ਤੋਂ ਵੱਧ ਫਾਇਦਾ ਲੈਣਾ। ਫ੍ਰੀ ਐਨਕ ਦੇ ਕੇ ਤੋਰਾਂਗੇ ਐਂਡ ਗੁੱਡ ਕੁਆਲਿਟੀ ਦੀ ਐਨਕ, ਜੋ ਕਿ ਮੈਂ ਖੁਦ ਲਾਉਣਾ ਹੈ, ਠੀਕ ਹੈ। ਐਂਡ ਕੋਈ ਐਵੇਂ ਨਹੀਂ ਚਲਮਾ ਕੰਮ ਨਹੀਂ ਹੋਏਗਾ। ਪਲੀਜ਼ ਵੱਧ ਤੋਂ ਵੱਧ ਫਾਇਦਾ ਲਓ, ਨਾਂ ਲਿਖੋ ਵੀ ਸਾਡੇ ਪਿੰਡ ਪਹੁੰਚੋ ਜੀ ਆਪਣਾ, ਸਾਡੀ ਟੀਮ ਤੁਹਾਨੂੰ ਕੰਟੈਕਟ ਕਰੇਗੀ। ਫੇਰ ਵਰਧਮਾਨ ਗਰੁੱਪ ਤੇ ਵਰਲਡ ਕੈਂਸਰ ਦੀ ਸਾਰੀ ਟੀਮ ਦਾ ਬਹੁਤ ਧੰਨਵਾਦ ਕਰਦਾ। ਪਲੀਜ਼ ਸਾਨੂੰ ਕਾਲ ਕਰੋ, we waiting your call. Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਬੇਨਤੀ ਆ ਸਾਰੇ ਗੜ੍ਹਦੀਵਾਲਾ ਦੇ ਇਲਾਕੇ ਦੇ ਅਤੇ ਸ਼ਹਿਰ ਨਿਵਾਸੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਵੀਡੀਓ ਨੂੰ ਜ਼ਰੂਰ ਸੁਣਿਓ, ਦੋ ਮਿੰਟ ਦਾ ਸਮਾਂ ਕੱਢ ਕੇ ਵੀਡੀਓ ਜ਼ਰੂਰ ਸੁਣਿਓ।
ਤੇ ਇਹਨੂੰ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ, ਹਰੇਕ ਪਿੰਡ ਦੇ ਵਿੱਚ, ਹਰੇਕ ਘਰ ਦੇ ਵਿੱਚ ਵੀਡੀਓ ਜ਼ਰੂਰ ਪਹੁੰਚਣੀ ਚਾਹੀਦੀ ਆ। ਸਾਡੇ ਇਲਾਕੇ ਦੇ ਵਿੱਚ, ਗੜ੍ਹਦੀਵਾਲਾ ਦੇ ਲਾਗੇ ਪਿੰਡਾਂ ਦੇ ਵਿੱਚ ਬਹੁਤ ਹੀ ਕੈਂਸਰ ਦੇ ਜਿਹੜੀਆਂ ਮਰੀਜ਼ ਅੱਗੇ ਆ ਰਹੇ ਸੀ, ਤੇ ਆਪਾਂ ਇਸ ਨੂੰ ਮੱਦੇਨਜ਼ਰ ਦੇਖਦੇ ਵੀ ਇੰਨੀ ਗੰਭੀਰ ਬਿਮਾਰੀ, ਨਾ ਮੁਰਾਦ ਬਿਮਾਰੀ ਜਦੋਂ ਲਾਸਟ ਸਟੇਜ ਤੇ ਆ ਜਾਂਦੀ ਆ, ਫੇਰ ਹੀ ਕਿਉਂ ਪਤਾ ਲੱਗਦਾ? ਅਸੀਂ ਸਾਡੀਆਂ ਮਾਵਾਂ ਭੈਣਾਂ ਉਦੋਂ ਪਹਿਲੀ ਸਟੇਜ ਤੇ ਕਿਉਂ ਨਹੀਂ ਪਤਾ ਲੱਗਦਾ ਸੀ? ਕਿਉਂ ਕਿਉਂ ਉਸ ਚੀਜ਼ ਤੋਂ ਖੁੰਝ ਜਾਂਦੇ ਆ? ਜਦੋਂ ਅਸੀਂ ਲਾਸਟ ਸਟੇਜਾਂ ਤੇ ਜਦੋਂ ਆ ਜਾਂਦਾ, ਫੇਰ ਹੀ ਕਿਉਂ ਪਤਾ ਲੱਗਦਾ? ਇਸ ਨੂੰ ਮੱਦੇਨਜ਼ਰ ਦੇਖਦੇ ਹੋਏ ਆਪਾਂ ਸਾਰੀ ਸਲਾਹ ਕਰਕੇ ਇੱਕ ਪੰਦਰਾਂ ਤਰੀਕ ਨੂੰ ਇੱਕ ਕੈਂਪ ਲਾਇਆ ਜਾ ਰਿਹਾ ਹੈ। ਗੜ੍ਹਦੀਵਾਲਾ ਸੰਸਥਾ ਦੇ ਜਿਹੜਾ ਨਵਾਂ ਬਣਿਆ ਦਫ਼ਤਰ ਆ, ਉਹਦੇ ਵਿੱਚ ਕੈਂਪ ਲਾਇਆ ਜਾ ਰਿਹਾ, ਮਾਸਟਰ ਗੁਰਿੰਦਰਜੀਤ ਸਿੰਘ ਹੁਣਾਂ ਦੀ ਯਾਦ ਦੇ ਵਿੱਚ ਜੋ ਦਫ਼ਤਰ ਬਣਾਇਆ ਗਿਆ। ਮੇਰੀ ਇੱਕ ਹੱਥ ਬੰਨ੍ਹ ਕੇ ਬੇਨਤੀ ਸਾਰੀ ਸੰਗਤ ਨੂੰ, ਤੁਸੀਂ ਇੱਕ ਸੇਵਾ ਕਰ ਸਕਦੇ ਆ, ਜਿਹੜੇ ਪਿੰਡਾਂ ਦੇ ਮੋਹਤਬਾਰ, ਕੋਈ ਸੁਸਾਇਟੀਆਂ ਵਾਲੇ ਵੀਰ ਆ, ਉਹ ਸੇਵਾ ਕਰ ਸਕਦੇ। ਕਿੱਦਾਂ ਕਰ ਸਕਦੇ? ਤੁਸੀਂ ਪਿੰਡਾਂ ਦੇ ਵਿੱਚ ਲੋੜਵੰਦ ਔਰਤਾਂ ਜਿਹੜੇ ਵਿਚਾਰੇ ਇੱਥੇ ਪਹੁੰਚ ਨਹੀਂ ਸਕਦੇ, ਜਿਹੜੇ ਤਾਂ ਪਹੁੰਚ ਸਕਦੇ ਆ ਉਹ ਜ਼ਰੂਰ ਇਸ ਕੈਂਪ ਦੇ ਵਿੱਚ ਹਿੱਸਾ ਲਓ, ਤੇ ਜਿਹੜੇ ਨਹੀਂ ਪਹੁੰਚ ਸਕਦੇ ਤੁਸੀਂ ਪਿੰਡਾਂ ਦੇ ਵਿੱਚ ਆਪਣਾ ਸਾਧਨ ਤੇ, ਕੋਈ ਕੋਈ ਟਰਾਲੀ ਟਰੈਕਟਰ ਤੇ, ਕੋਈ ਗੱਡੀ ਦੇ ਵਿੱਚ, ਕੋਈ ਮੋਟਰਸਾਈਕਲ ਤੇ, ਤੁਸੀਂ ਵੱਧ ਤੋਂ ਵੱਧ ਇੱਥੇ ਸੰਗਤ ਲੈ ਕੇ ਪਹੁੰਚੋ, ਔਰਤਾਂ ਨੂੰ ਲੈ ਕੇ ਪਹੁੰਚੋ, ਕਿਉਂਕਿ ਬਹੁਤ ਜ਼ਿਆਦਾ ਕੇਸ ਆ ਰਹੇ, ਔਰਤਾਂ ਦੀ ਛਾਤੀ ਦੇ ਕੇਸ ਆ ਰਹੇ, ਬੱਚੇਦਾਨੀ ਦੇ ਜ਼ਿਆਦਾ ਕੇਸ ਆ ਰਹੇ ਆ ਤੇ ਬੰਦਿਆਂ ਦੀਆਂ ਗਦੂਤਾਂ ਦੇ ਕੇਸ ਆ ਰਹੇ ਆ, ਜਿਹੜਾ ਜ਼ਿਆਦਾਤਰ ਕੈਂਸਰ ਦੇ ਜਿਹੜੇ ਮਰੀਜ਼ ਉਹ ਆ ਰਹੇ ਆ। ਤੇ ਸਾਰੇ ਸਰੀਰ ਦੇ ਚੈੱਕਅਪ ਕੀਤਾ ਜਾਊਗਾ, ਅੱਖਾਂ ਦਾ ਕੈਂਪ ਲਾਇਆ ਜਾਊਗਾ, ਜਿਹਦੇ ਵਿੱਚ ਫ੍ਰੀ ਐਨਕਾਂ ਵੀ ਦਿੱਤੀਆਂ ਜਾਣਗੀਆਂ। ਮੇਰੀ ਬੇਨਤੀ ਹੈ ਇੰਨੀ ਵੱਧ ਚੜ ਕੇ ਸਾਰੀ ਸੰਗਤ ਨੂੰ ਇਸ ਕੈਂਪ ਨੂੰ ਜ਼ਰੂਰ ਪਹੁੰਚੋ। ਕੋਈ ਜ਼ੋਰ ਨਹੀਂ ਲੱਗਦਾ, ਕੋਈ ਤੁਹਾਡੇ ਕੋਲ ਪੈਸਾ ਨਹੀਂ ਲਿਆ ਜਾਊਗਾ। ਆਪਾਂ ਕਿਉਂ ਔਰਤਾਂ ਕਿਸੇ ਦੀ ਜਾਨ ਤੁਸੀਂ ਇਸ ਕੈਂਪ ਦੇ ਵਿੱਚ ਲਿਆਉਂਗੇ? ਕਿਸੇ ਦੀ ਪਹਿਲਾਂ ਜਾਂਚ, ਅਸੀਂ ਕਿਉਂ ਡਰਦੇ ਹਾਂ? ਪਹਿਲੀ ਗੱਲ ਤਾਂ ਅਸੀਂ ਡਰਦੇ ਹਾਂ ਉਸ ਬਿਮਾਰੀ ਦਾ ਨਾਂ ਲੈਣ ਤੋਂ ਵੀ ਕਿਤੇ ਸਾਨੂੰ ਨਿਕਲ ਨਾ ਜਾਵੇ। ਤੇ ਜੇ ਅਸੀਂ ਉਹਦੀ ਜਾਂਚ ਕਰਾਂਗੇ, ਕੋਈ ਮੁੱਢਲੀ ਸ਼ੁਰੂਆਤੀ ਦੌਰ ਦੇ ਵਿੱਚ ਉਹ ਬਿਮਾਰੀ ਫੜੀ ਜਾਊਗੀ ਤਾਂ ਉਹਦਾ ਇਲਾਜ ਵੀ ਬਹੁਤ ਇਲਾਜ ਵੀ ਹੈਗਾ। ਜਦੋਂ ਆਪਾਂ ਲਾਸਟ ਸਟੇਜ ਤੇ ਚੱਲ ਜਾਂਦੀ ਆ, ਉਦੋਂ ਸਾਡਾ ਪੈਸਾ ਵੀ ਲੱਗ ਜਾਂਦਾ ਤੇ ਸਾਡਾ ਉਦੋਂ ਨੁਕਸਾਨ ਵੀ ਬਹੁਤ ਵੱਡੇ ਪੱਧਰ ਤੇ ਹੁੰਦਾ। ਮੇਰੀ ਬੇਨਤੀ ਆ ਸਾਰੀ ਸੰਗਤ ਨੂੰ, ਆਪਾਂ ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵੀਡੀਓ ਨੂੰ, ਹਰੇਕ ਦੇ ਮੋਬਾਈਲ ਤੱਕ ਪਹੁੰਚਾਓ। ਸਾਰੇ ਇਸ ਪੰਦਰਾਂ ਤਰੀਕ ਨੂੰ ਸਵੇਰੇ ਦਸ ਵਜੇ ਸ਼ੁਰੂਆਤ ਕੀਤੀ ਜਾਊਗੀ ਕੈਂਪ ਦੀ, ਸ਼ਾਮ ਚਾਰ ਵਜੇ ਤੱਕ ਇਹ ਕੈਂਪ ਚੱਲੂਗਾ, ਜਿਹਦੇ ਵਿੱਚ ਔਰਤਾਂ ਦੇ, ਬੰਦਿਆਂ ਦੇ ਸਾਰੇ ਟੈਸਟ ਸਰੀਰ ਦੇ ਕੀਤੇ ਜਾਣਗੇ, ਜਿਹਦੇ ਵਿੱਚ ਵਰਲਡ ਕੇਅਰ ਸੈਂਟਰ ਅਤੇ ਵਰਧਮਾਨ ਸੁਸਾਇਟੀ ਵੱਲੋਂ ਇਹ ਕੈਂਪ ਜਿਹੜਾ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਲਾਇਆ ਜਾ ਰਿਹਾ ਹੈ। ਤੇ ਹੁਣ ਤੁਸੀਂ, ਮੈਂ ਪਹਿਲਾਂ ਵੀ ਦੱਸ ਚੁੱਕਾ, ਇੱਕ ਸੇਵਾ ਕਰਨੀ ਆ ਤੁਸੀਂ ਪਿੰਡਾਂ ਦੇ ਵਿੱਚ ਜਿਹੜੇ ਮੋਹਤਬਾਰ ਆ, ਕੁਝ ਵੱਧ ਤੋਂ ਵੱਧ ਔਰਤਾਂ ਨੂੰ, ਬੰਦਿਆਂ ਨੂੰ ਅਵੇਅਰ ਅਵੇਅਰ ਕਰਕੇ ਲੈ ਕੇ ਆਓ। ਇੱਕ ਅਵੇਅਰਨੈਸ ਕੈਂਪ ਵੀ ਲਾਇਆ ਜਾਊਗਾ, ਜੇ ਕੋਈ ਟੈਸਟ ਵੀ ਕਰਾਉਣੇ ਨਾਲ ਅਵੇਅਰ ਵੀ ਕੀਤਾ ਜਾਊਗਾ ਵੀ ਆਪਾਂ ਕੈਂਸਰ ਤੋਂ ਕਿਵੇਂ ਬਚਿਆ ਜਾ ਸਕਦਾ, ਕੈਂਸਰ ਕਿਵੇਂ ਹੋਊਗੀ, ਉਹਦੇ ਲੱਛਣ ਕੀ ਆ ਕੈਂਸਰ ਦੇ, ਇਹ ਇਹ ਵੀ ਜ਼ਰੂਰ ਇਸ ਕੈਂਪ ਦੇ ਵਿੱਚ ਦੱਸਿਆ ਜਾਊਗਾ। ਮਾਹਰ ਆ ਰਹੇ ਇਸ ਕੈਂਪ ਦੇ ਵਿੱਚ। ਆਪਾਂ ਬਣਦੀ ਜਿਹੜੀ ਇੱਕ ਸਾਡੀ ਜਿਹੜੀ ਜ਼ਿੰਮੇਵਾਰੀ ਬਣਦੀ ਆ, ਆਪਣੇ ਆਪਣੇ ਪਿੰਡਾਂ ਨੂੰ ਬਚਾ ਲਈਏ। ਜੋ ਹਾਲਾਤ ਬਣਦੇ ਜਾ ਰਹੇ ਆ ਸਾਡੇ ਇਲਾਕਿਆਂ ਦੇ ਵਿੱਚ, ਜੋ ਪਾਣੀ ਦੇ ਹਾਲਾਤ ਬਣਦੇ ਜਾ ਰਹੇ ਆ, ਕਿਉਂ ਬਿਮਾਰੀਆਂ, ਕਿਉਂ ਕੈਂਸਰ ਇਹੋ ਜਿਹੀ ਨਾਮੁਰਾਦ ਬਿਮਾਰੀ ਦੇ ਕੇਸ ਕਿਉਂ ਵੱਧਦੇ ਜਾ ਰਹੇ, ਇਹਨੂੰ ਵੀ ਆਪਾਂ ਘੋਖ ਪੜਤਾਲ ਕਰੀਏ, ਇਹਨੂੰ ਵੀ ਆਪਾਂ ਬਚਾ ਲਈਏ। ਮੇਰੀ ਬੇਨਤੀ ਆ ਸਾਰਿਆਂ ਨੂੰ ਹੱਥ ਬੰਨ੍ਹ ਕੇ ਜਰੂਰ ਇਸ ਕੈਂਪ ਦਾ ਹਿੱਸਾ ਲਓ। ਸਾਡੀ ਸੁਸਾਇਟੀ ਦੇ ਮੈਂਬਰ, ਬਾਬਾ ਦੀਪ ਸਿੰਘ ਸੇਵਾ ਦਲ ਦਾ ਸਮੂਹ ਪਰਿਵਾਰ ਖੜਾ ਹੈ, ਤੁਹਾਨੂੰ ਅਪੀਲ ਕਰ ਰਿਹਾ, ਇਸ ਕੈਂਪ ਦੇ ਵਿੱਚ ਜਰੂਰ ਪਹੁੰਚੋ।